ਅੱਜ ਦਾ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਗੱਲ ਕਰ ਰਹੇ ਹਾਂ ਮੁਲਾਜ਼ਮ ਮਸਲੇ ਦੇ ਵਿੱਚ ਪੁਰਾਣੀ ਪੈਨਸ਼ਨ ਬਾਰੇ। ਭਾਰਤ ਸਰਕਾਰ 2024 ਦਾ ਬਜਟ ਆ ਜਿਹੜਾ ਉਹ 23 ਜੁਲਾਈ ਨੂੰ ਉਹ ਪੇਸ਼ ਕਰ ਰਹੀ ਆ। ਉਸ ਦੇ ਵਿੱਚ Times of india ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਆ ਕਿ ਭਾਰਤ ਸਰਕਾਰ ਇਸ ਦੇ ਵਿੱਚ ਪੁਰਾਣੀ ਪੈਨਸ਼ਨ ਨੂੰ ਲੈ ਕੇ ਆ ਕੋਈ ਐਲਾਨ ਆ ਜਿਹੜਾ ਕੀਤਾ ਜਾ ਸਕਦਾ। ਸੋ ਆਓ ਜਾਣਦੇ ਹਾਂ ਇਸ ਨੂੰ ਵਿਸਥਾਰ ਦੇ ਵਿੱਚ, ਮਸਲਾ ਕੀ ਆ ਤੇ ਗੱਲ ਕਿੱਥੋਂ ਸ਼ੁਰੂ ਹੋਈ ਸੀਗੀ। ਤੇ ਪਿਛਲੇ ਸਮੇਂ ਦੌਰਾਨ ਜਦੋਂ ਪਿਛਲੀ ਸਰਕਾਰ ਸੀ ਮੋਦੀ ਸਰਕਾਰ ਦੀ, ਤਾਂ ਉਸ ਦੇ ਵਿੱਚ ਪੁਰਾਣੀ ਪੈਨਸ਼ਨ ਦਾ ਜਦੋਂ ਮੁੱਦਾ ਪੂਰੇ ਦੇਸ਼ ਦੇ ਵਿੱਚ ਉੱਭਰਿਆ ਤੇ ਵੱਖ-ਵੱਖ ਜਥੇਬੰਦੀਆਂ ਲਗਾਤਾਰ ਦਿੱਲੀ ਦੇ ਵਿੱਚ ਆ ਕੇ ਸੰਘਰਸ਼ ਕਰ ਰਹੀਆਂ ਸੀਗੀਆਂ, ਤਾਂ ਉਸ ਦੇ ਦੌਰਾਨ ਵਿੱਤ ਮੰਤਰੀ ਸੀਤਾਰਮਨ ਜੀ ਦੀ ਅਗਵਾਈ 'ਚ ਜਿਹੜੀ ਬਜਟ ਸੀਗਾ, ਉਸ ਦੇ ਵਿੱਚੋਂ ਵਿੱਤ ਸੈਕਟਰੀ ਨੇ ਜਿਹੜੇ ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਕਮੇਟੀ ਸੀ ਜਿਹੜੀ NPS ਦੇ ਵਿੱਚ ਸੁਧਾਰ ਨੂੰ ਲੈ ਕੇ ਉਸ ਦੇ ਵਿੱਚ ਕੀ ਚੰਗਾ ਕੀਤਾ ਜਾ ਸਕਦਾ ਉਸ ਨੂੰ ਲੈ ਕੇ ਸੀਗੀ ਇੱਕ ਕਮੇਟੀ ਸੀ ਜਿਹੜੀ ਉਹ ਬਣਾਈ ਗਈ ਸੀ ਪਿਛਲੀ ਸਰਕਾਰ ਦੇ ਵਿੱਚ। ਉਸ ਕਮੇਟੀ ਵੱਲੋਂ ਆਪਣੀ ਜਿਹੜੀ ਰਿਪੋਰਟ ਆ ਬਣਾ ਕੇ ਆ ਉਹ ਵਿੱਤ ਮੰਤਰੀ ਦੇ ਦਫ਼ਤਰ ਆ ਜਿਹੜੀ ਉਹ ਪਹੁੰਚਦੀ ਕਰ ਦਿੱਤੀ ਗਈ ਆ, ਜਿਸ ਦੇ ਵਿੱਚ ਸੁਣਨ ਦੇ ਵਿੱਚ ਜਿਹੜੀ ਮਤਲਬ ਆਈ ਆ ਨਿਊਜ਼ਪੇਪਰ ਦੇ ਹਵਾਲੇ ਤੋਂ ਇਹ ਗੱਲ ਕਰ ਰਹੇ ਹਾਂ ਅਸੀਂ ਕਿ ਉਸ ਦੇ ਵਿੱਚ ਜਿਹੜੀ ਮੁਲਾਜ਼ਮ ਨੂੰ ਦਿੱਤੀ ਜਾਣ ਵਾਲੀ ਜਿਹੜੀ ਉਹ ਗਰੰਟੀ ਦੀ ਗੱਲ ਕਰ ਰਹੇ ਆ ਕਿ ਉਸ ਦੇ ਵਿੱਚ ਮੁਲਾਜ਼ਮਾਂ ਨੂੰ 50% ਬੇਸਿਕ ਦੇ ਉੱਤੇ ਜਿਹੜੀ ਪੈਨਸ਼ਨ ਆ ਉਹ ਦੇਣ ਦੀ ਜਿਹੜੀ ਗੱਲ ਕਰ ਰਹੇ ਆ। ਉਸ ਦੇ ਵਿੱਚ ਉਹ ਸੁਧਾਰ ਦੀ ਗੱਲ ਕਰ ਰਹੇ ਆ NPS ਦੇ ਵਿੱਚ ਵੀ 50% ਪੈਨਸ਼ਨ ਆ ਜਿਹੜੀ ਉਹ ਕਿਸ ਤਰੀਕੇ ਦਿੱਤੀ ਜਾ ਸਕਦੀ ਆ। ਉਸ ਦੇ ਵਿੱਚ ਇੱਕ ਫੰਡ ਦਾ ਪ੍ਰਾਵਧਾਨ ਆ ਜਿਹੜਾ ਸਰਕਾਰ ਵੱਲੋਂ ਕੀਤਾ ਜਾਊਗਾ ਵੀ ਜਿਹੜਾ NPS trust ਦੇ ਵਿੱਚੋਂ ਜੇਕਰ ਮੁਲਾਜ਼ਮ ਨੂੰ 50% ਤੋਂ ਪੈਨਸ਼ਨ ਆ ਜਿਹੜੀ ਉਹ ਘੱਟ ਮਿਲਦੀ ਹੈ ਤਾਂ ਉਸ ਵੱਖਰੇ ਬਜਟ ਦੇ ਵਿੱਚੋਂ ਆ ਜਿਹੜਾ ਉਸ ਨੂੰ 50% ਪੂਰਾ ਕਰਕੇ ਉਸ ਦੀ ਪੈਨਸ਼ਨ ਆ ਜਿਹੜੀ ਉਹ ਦਿੱਤੀ ਵੀ ਜਾ ਸਕਦੀ ਆ। ਇਸ ਤਰ੍ਹਾਂ ਦਾ ਜਿਹੜੇ ਖਬਰ ਆ ਜਿਹੜੀ ਉਹ ਨਿਕਲ ਕੇ ਆ ਰਹੀ ਆ। ਪਰ ਇਸ ਦਾ ਜਿਹੜੇ ਮੁਲਾਜ਼ਮ ਜਥੇਬੰਦੀਆਂ ਨੇਗੀਆਂ ਲਗਾਤਾਰ ਆ ਉਹ ਵਿਰੋਧ ਵੀ ਕਰ ਰਹੀਆਂ ਨੇ ਕਿ ਉਹ ਚਾਹੁੰਦੇ ਨੇ ਕਿ ਜਿਹੜੀ ਪੁਰਾਣੀ ਪੈਨਸ਼ਨ ਆ ਉਸ ਨੂੰ ਹੀ ਬਹਾਲ ਰੱਖਿਆ ਜਾਵੇ, ਕਿਉਂਕਿ ਜਿਹੜਾ ਇਹ NPS ਦੇ ਵਿੱਚ ਮੁਲਾਜ਼ਮਾਂ ਦਾ 10% ਸ਼ੇਅਰ ਕੱਟਿਆ ਜਾ ਰਿਹਾ, 14% ਗੌਰਮੈਂਟ ਸਟੇਟ ਗੌਰਮੈਂਟਾਂ ਦਾ ਸ਼ੇਅਰ ਪੈ ਰਿਹਾ, ਜਾਂ ਸੈਂਟਰ ਦੇ ਜਿਹੜੇ EMPLOYEE ਨੇ ਉਹ ਸੈਂਟਰ ਗੌਰਮੈਂਟ ਵੱਲੋਂ ਉਹਨਾਂ ਦਾ ਸ਼ੇਅਰ ਆ ਜਿਹੜਾ PFRDA ਕੋਲ ਚਲਾ ਜਾਂਦਾ, ਤਾਂ ਉਸ ਦੇ ਇਵਜ਼ ਦੇ ਵਿੱਚ ਜਿਹੜੀ ਮੁਲਾਜ਼ਮ ਦਾ ਪੈਸਾ ਉਹ ਰਿਟਰਨ ਹੋ ਕੇ ਪੈਨਸ਼ਨ ਦੇ ਰੂਪ ਦੇ ਵਿੱਚ ਆ ਉਹ ਮਿਲਣਾ। ਸੋ ਮੁਲਾਜ਼ਮ ਜਥੇਬੰਦੀਆਂ ਲਗਾਤਾਰ ਪਿਛਲੇ ਸਮੇਂ ਤੋਂ ਇਹ ਮੰਗ ਕਰਦੀਆਂ ਆ ਰਹੀਆਂ ਨੇ ਕਿ NPS ਦਾ ਜਿਹੜਾ ਸਿਸਟਮ ਹੈ ਇਹਨੂੰ ਰੱਦ ਕੀਤਾ ਜਾਵੇ ਤੇ OPS ਆ ਜਿਹੜਾ ਉਹ ਲਾਗੂ ਕੀਤਾ ਜਾਵੇ। ਸੋ ਇਹਨਾਂ ਗੱਲਾਂ ਨੂੰ ਲੈ ਕੇ ਜਿਹੜਾ ਧਰਨੇ ਵੀ ਲੱਗੇ ਤੇ ਸਾਰਾ ਸਿਸਟਮ ਆ ਜਿਹੜਾ ਇਹ ਲਗਾਤਾਰ ਚੱਲ ਰਿਹਾ, ਜਿਸ ਦਾ ਵਿਰੋਧ ਆ ਮੋਦੀ ਸਰਕਾਰ ਵੱਲੋਂ ਜਦੋਂ ਇਹ 2024 ਦੀਆਂ ਇਲੈਕਸ਼ਨਾਂ ਹੋਈਆਂ ਨੇ, ਉਸ ਦੇ ਵਿੱਚ ਵੱਡੇ ਰੂਪ ਦੇ ਵਿੱਚ ਮੁਲਾਜ਼ਮਾਂ ਨੇ ਕੀਤਾ ਕਿ ਅਸੀਂ OPS ਚਾਹੁੰਦੇ ਹਾਂ, ਤੇ ਸਰਕਾਰ ਦਾ ਜਿਹੜਾ ਹੁਣ ਤੱਕ ਦਾ ਰਵੱਈਆ ਰਿਹਾ ਹੈਗਾ, ਮਤਲਬ ਉਹਨਾਂ ਦੀ ਗੱਲਬਾਤ ਰਹੀ ਆ, ਤਾਂ ਉਹਨਾਂ ਵੱਲੋਂ ਸਪਸ਼ਟ ਸੀਗਾ ਕਿ ਅਸੀਂ ਪੁਰਾਣੀ ਪੈਨਸ਼ਨ ਆ ਜਿਹੜੀ ਉਹ ਨਹੀਂ ਬਹਾਲ ਕਰ ਰਹੇ। ਸੋ ਜਿਹੜੀ ਹੁਣ ਗੱਲ ਆ ਰਹੀ ਹੈਗੀ ਕਿ 23 ਜੁਲਾਈ ਨੂੰ ਜਿਹੜਾ ਬਜਟ ਪੇਸ਼ ਕੀਤਾ ਜਾ ਰਿਹਾ, ਤਾਂ ਉਸ ਦੇ ਵਿੱਚ ਇਸ ਨੂੰ ਲੈ ਕੇ ਆ ਕੋਈ ਵੱਡੀ ਖਬਰ ਆ ਜਿਹੜੀ ਬਣ ਕੇ ਉਹ ਆ ਸਕਦੀ ਹੈ। ਸੋ ਜਥੇਬੰਦੀਆਂ ਜਿਹੜੇ ਹੈਗੇ ਨੇ ਫੰਡ ਦੇ ਟਰਸਟ ਦੇ ਰੂਪ ਦੇ ਵਿੱਚ ਵੀ ਆ ਰਹੀਆਂ ਨੇਗੀਆਂ। ਮੁਲਾਜ਼ਮ ਚਾਹੁੰਦੇ ਨੇ ਕਿ ਸਾਡਾ ਜਿਹੜੀ ਪੁਰਾਣੀ ਪੈਨਸ਼ਨ ਆ ਉਹ ਮਿਲਦੀ ਰਹੇ, ਕਿਉਂਕਿ ਇਹਦੇ ਵਿੱਚ ਮੁਲਾਜ਼ਮਾਂ ਨੂੰ ਆਪਣੇ ਤਰਫ ਤੋਂ ਕੋਈ ਸ਼ੇਅਰ ਆ ਜਿਹੜਾ ਨਹੀਂ ਪਾਉਣਾ ਪੈ ਰਿਹਾ। ਇਹਨਾਂ ਨੂੰ GPF ਦੇ ਵਿੱਚ ਟਰਸਟ ਦੇ ਪੈਸੇ ਜਾਂਦੇ ਆ, ਉਹ ਪੈਸਾ ਜਦੋਂ ਮਰਜ਼ੀ ਮੁਲਾਜ਼ਮ ਨੇ ਜਿਹੜੇ ਕਢਵਾ ਸਕਦੇ ਨੇ। ਤੇ ਪਰ NPS ਦੇ ਵਿੱਚ ਜਿਹੜੀ ਬਹੁਤ ਸਾਰੀਆਂ ਕਠਿਨਾਈਆਂ ਨੇ, ਜਿੱਦਾਂ ਸ਼ੇਅਰ ਜਾਂਦਾ, ਉਹਨੂੰ ਜੇਕਰ ਮੁਲਾਜ਼ਮ ਨੂੰ ਕਿਸੇ ਨੂੰ ਲੋੜ ਪੈਂਦੀ ਆ ਤਾਂ ਉਹਦੇ ਉੱਤੇ ਵੀ ਉਹਨੂੰ ਪੈਸਾ ਕਢਵਾਉਣ ਦੀਆਂ ਜਿਹੜੀਆਂ ਸ਼ਰਤਾਂ ਨੇ, ਸਿਰਫ ਉਸ ਪੂਰੀ ਸਰਵਿਸ ਦੇ ਦੌਰਾਨ ਤਿੰਨ ਵਾਰੀ ਜਿਹੜਾ ਪੈਸਾ ਗਾ ਆਪਣਾ ਉਹ ਕਢਵਾ ਸਕਦਾ। ਉਹ ਵੀ ਜਦੋਂ ਵੀ ਬੰਦਾ ਕੋਈ ਸਪੈਸ਼ਲ ਕੇਸ ਦੇ ਵਿੱਚ EMPLOYEE ਆਪਣਾ ਪੈਸਾ ਕਢਾਉਣਾ ਚਾਹੁੰਦਾ ਤਾਂ ਉਹ ਆਪਣੇ ਸ਼ੇਅਰ ਦਾ ਸਿਰਫ 25% ਪੈਸਾ ਗਾ ਜਿਹੜਾ ਉਹ ਕਢਵਾ ਸਕਦਾ। ਸੋ ਉਹ ਬੜੀਆਂ ਕਠਿਨਾਈਆਂ ਦੇ ਰੂਪ ਵਿੱਚ, ਬੰਨ੍ਹਣ ਦੇ ਰੂਪ 'ਚ ਆ, ਜਿਹੜੇ ਮੁਲਾਜ਼ਮ ਇਸ ਤੋਂ ਖੁਸ਼ ਨਹੀਂ ਹੈਗੇ, ਉਹ ਇਸ ਲਈ ਇਸਦਾ ਜਿਹੜਾ ਵਿਰੋਧ ਨੇਗੇ ਉਹ ਕਰ ਰਹੇ ਨੇਗੇ। ਗੱਲ ਕਰਦੇ ਹਾਂ ਜਿਹੜੀ ਪੈਨਸ਼ਨ ਸਰਕਾਰ 50% ਦੇਣ ਦੀ ਗੱਲ ਕਰ ਰਹੀ ਆ, ਉਸ ਦੇ ਉੱਤੇ ਇਹ ਵੀ ਆ ਕਿ ਉਹਨਾਂ ਨੂੰ ਕੋਈ ਜਿਹੜਾ DA ਹੈਗਾ ਉਸ ਤੇ ਨਹੀਂ ਮਿਲਣ ਦੀ ਕੋਈ ਸੰਭਾਵਨਾ ਨਹੀਂ ਹੈਗੀ, ਕੋਈ ਮੈਡੀਕਲ ਭੱਤਾ ਬੈਨੀਫਿਟ ਆ ਜਿਹੜਾ ਉਹ ਨਹੀਂ ਮਿਲਣ ਦੀ ਸੰਭਾਵਨਾ ਹੈਗੀ। ਪਰ ਇੱਧਰ ਪੁਰਾਣੀ ਪੈਨਸ਼ਨ ਦੇ ਵਿੱਚ ਸਭ ਕੁਝ ਮਿਲ ਰਿਹਾ ਕਿ ਉਹਨਾਂ ਨੂੰ 50% ਲਾਸਟ ਜਿਹੜੀ ਬੇਸਿਕ ਆ ਗਈ ਉਹਦਾ ਪੈਨਸ਼ਨ ਵੀ ਉਸਦੇ ਰੂਪ 'ਚ ਮਿਲਣੀ ਆ, ਉਹਨਾਂ ਨੂੰ DA ਵੀ ਮਿਲਣਾ, ਮੈਡੀਕਲ ਵੀ ਮਿਲਣਾ, ਤੇ 10 ਸਾਲ ਬਾਅਦ ਜਦੋਂ ਪੇ ਰਿਵੀਜ਼ਨ ਹੁੰਦੀ ਆ ਤਾਂ ਉਸ ਦੇ ਉੱਤੇ ਜਿਹੜੀ ਪੈਨਸ਼ਨ ਆ ਉਹ ਵੀ ਰਿਵੀਜ਼ਨ ਹੋਣੀ ਆ। ਪਰ ਨਵੀਂ ਗਰੰਟਡ ਪੈਨਸ਼ਨ ਜਿਹੜੀ ਸਰਕਾਰ ਦੀ ਪ੍ਰਪੋਜ਼ਲ ਬਣ ਕੇ ਆ ਰਹੀ ਆ ਤਾਂ ਉਸ ਦੇ ਵਿੱਚ ਉਸ ਤਰ੍ਹਾਂ ਦੀ ਜਿਹੜੀ ਸੰਭਾਵਨਾਵਾਂ ਨੇਗੀਆਂ ਉਹ ਨਹੀਂ ਹੈਗੀਆਂ। ਇਸ ਦੇ ਲਈ ਆਉਣ ਵਾਲੀ ਜਿਹੜੀ ਜੁਲਾਈ ਦੇ ਵਿੱਚ 23 ਤਰੀਕ ਤੋਂ ਬਜਟ ਸੈਸ਼ਨ ਆ ਜਿਹੜਾ ਸ਼ੁਰੂ ਹੋ ਕੇ ਉਸ ਦੇ ਵਿੱਚ ਬਜਟ ਪੇਸ਼ ਕੀਤਾ ਜਾਣਾ ਵਿੱਤ ਮੰਤਰੀ ਜੀ ਵੱਲੋਂ, ਉਸ ਪਟਾਰੇ ਦੇ ਵਿੱਚੋਂ ਮੁਲਾਜ਼ਮਾਂ ਦੇ ਲਈ ਕੀ ਨਿਕਲ ਕੇ ਆਉਂਦਾ ਗਾ, ਇਹ ਖਾਸ ਹੋਵੇਗਾ ਦੇਖਣ ਵਾਲਾ। ਸੋ ਮੁਲਾਜ਼ਮਾਂ ਦੇ ਲਈ ਇਹ ਅਪਡੇਟ ਸੀ, ਕਿਉਂਕਿ ਕਾਫੀ ਸਾਰੇ ਨਿਊਜ਼ ਚੈਨਲਾਂ ਦੇ ਉੱਤੇ ਵੀ ਜਿਹੜੀ ਇਹ ਚੀਜ਼ ਆ ਫਲੈਸ਼ ਕੀਤੀ ਜਾ ਰਹੀ ਆ ਕਿ ਕੇਂਦਰ ਸਰਕਾਰ ਵੱਲੋਂ ਆ ਜਿਹੜੀ ਉਹ ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾ ਰਹੀ ਆ। ਕਈ ਤਰੀਕੇ ਦੇ ਨਾਲ ਮਤਲਬ ਮੁਲਾਜ਼ਮਾਂ ਦੇ ਵਿੱਚ ਭਰਮ ਭੁਲੇਖਾ ਹੋ ਜਾਂਦਾ ਕਿ ਇਹ ਹੈ ਕੀ ਆ, ਕਿਸ ਤਰ੍ਹਾਂ ਦੀ ਆ। ਸੋ ਇਹ ਤੁਹਾਡੇ ਲਈ ਉਹ ਜਾਣਕਾਰੀ ਸੀ ਕਿ ਸਰਕਾਰ ਕਿਸ ਤਰ੍ਹਾਂ ਦੀ ਪ੍ਰਪੋਜ਼ਲ ਆ ਜਿਹੜੀ ਲੈ ਕੇ ਉਹ ਆ ਵੀ ਸਕਦੀ ਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਅਗਲੀ ਗੱਲਬਾਤ 23 ਤਰੀਕ ਤੋਂ ਬਾਅਦ ਇਸ ਵਿਸ਼ੇ ਨੂੰ ਲੈ ਕੇ ਕਰਾਂਗੇ ਕਿ ਉਸ ਦੇ ਵਿੱਚੋਂ ਪਟਾਰੇ ਦੇ ਵਿੱਚੋਂ ਮੁਲਾਜ਼ਮਾਂ ਦੇ ਲਈ ਕੀ ਨਿਕਲ ਕੇ ਆਇਆ। ਸੋ ਮੁਲਾਜ਼ਮ ਮੁੱਦੇ ਦੇ ਵਿੱਚ ਜਿਹੜੀ ਗੱਲ ਸੀ ਅੱਜ ਤੁਹਾਡੇ ਨਾਲ ਸਾਂਝੀ ਕੀਤੀ। ਸਾਰਿਆਂ ਦਾ ਇਸ ਵੀਡੀਓ ਦੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ।